ਹੁਣ ਭਾਗਾਂ ਵਾਲਿਓ, 5.25 ਸਾਲ ਦੀ ਉਮਰ ਦੁਨਿਆਵੀ ਉਮਰ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ। ਕਿੰਨੀ ਉਮਰ ਬੋਲੋ ਭੈਣੋ, ਕਿੰਨੀ ਉਮਰ? 5.25 ਸਾਲ ਲਗਭਗ। 5.25 ਸਾਲ ਦੀ ਉਮਰ ਦੁਨਿਆਵੀ ਉਮਰ ਹੈ ਬਾਲਾ ਪ੍ਰੀਤਮ ਜੀ ਦੀ, ਜਦੋਂ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਨੇ, ਭਾਵ ਗੁਰਤਾ ਗੱਦੀ ਜਦੋਂ ਮਿਲੀ ਹੈ। 5.25 ਸਾਲ ਉਮਰ ਦੁਨਿਆਵੀ ਉਮਰ ਹੈ ਉਦੋਂ। ਇਧਰੋਂ ਸੰਗਤਾਂ ਨੂੰ ਪਤਾ ਲੱਗਦਾ ਹੈ, ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਆਉਂਦੀਆਂ ਨੇ, ਤੇ ਸੰਗਤਾਂ ਨੇ ਪਿਆਰ ਦੇ ਵਿੱਚ ਇੱਕ ਬੜੀ ਸੁੰਦਰ ਪਾਲਕੀ ਸਤਿਗੁਰੂ ਜੀ ਵਾਸਤੇ ਬਣਾਈ, ਬੜੀ ਸੁੰਦਰ ਪਾਲਕੀ ਬਣਾਈ। ਹੁਣ ਪਾਲਕੀ ਬਣ ਕੇ ਤਿਆਰ ਹੋਈ। ਕੁਝ ਗੁਰਸਿੱਖ, ਕੁਝ ਸੰਗਤਾਂ ਸਤਿਗੁਰ ਦੇ ਚਰਨਾਂ 'ਚ ਆਈਆਂ। ਸੰਗਤ ਨੇ ਆ ਕੇ ਬੇਨਤੀ ਕੀਤੀ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਪਾਲਕੀ ਬਣ ਕੇ ਤਿਆਰ ਹੋ ਗਈ ਹੈ, ਤੇ ਸਾਡੇ ਵੱਲੋਂ ਬੇਨਤੀ ਹੈ, ਕਿਰਪਾ ਕਰੋ ਆਪ ਜੀ ਪਾਲਕੀ 'ਚ ਬਿਰਾਜਮਾਨ ਹੋਵੋ, ਤੇ ਸਾਡਾ ਦਿਲ ਕਰਦਾ ਸਾਰੇ ਸ਼ਹਿਰ ਦਾ ਇੱਕ ਚੱਕਰ ਲਾਈਏ ਸੰਗਤਾਂ ਸਮੇਤ, ਤਾਂ ਕਿ ਸਾਰੇ ਸ਼ਹਿਰ ਦਾ ਭਲਾ ਹੋ ਸਕੇ। ਉਹ ਸੰਗਤਾਂ ਦੀ ਬੇਨਤੀ ਬਾਲਾ ਪ੍ਰੀਤਮ ਜੀ ਨੇ ਮੰਨੀ। ਗੁਰਮੁਖੋ, ਸਤਿਗੁਰੂ ਜੀ ਪਾਲਕੀ 'ਚ ਬੈਠਦੇ ਨੇ, ਨਾਲ ਦਾ ਰੀਲ ਚੱਲੇ ਅੱਖਾਂ ਦੇ ਅੱਗੇ, ਦਰਸ਼ਨ ਕਰੇ ਬਾਲਾ ਪ੍ਰੀਤਮ ਜੀ ਦੇ। ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਿਤਾ ਜੀ ਬਾਲਾ ਪ੍ਰੀਤਮ ਜੀ ਪਾਲਕੀ 'ਚ ਬੈਠਦੇ ਨੇ। ਚਾਰ ਗੁਰਸਿੱਖ ਮੋਢਾ ਦਿੰਦੇ ਨੇ ਪਾਲਕੀ ਨੂੰ, ਪਿੱਛੇ ਪਿੱਛੇ ਸੰਗਤਾਂ ਨੇ ਤੇ ਅੱਗੇ ਅੱਗੇ ਉਹ ਗੁਰਸਿੱਖ ਪਾਲਕੀ ਲੈ ਕੇ ਸ਼ਹਿਰ ਵੱਲ ਜਾ ਰਹੇ ਨੇ। ਤੇ ਸੰਗਤਾਂ ਸਤਿਨਾਮ ਵਾਹਿਗੁਰੂ ਜਾਪ ਕਰਦੀਆਂ ਨੇ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮੁਖ ਤੋਂ ਕਹਿ ਰਹੀਆਂ ਨੇ ਸੰਗਤਾਂ। ਬੜੇ ਪ੍ਰੇਮ ਦੇ ਵਿੱਚ ਬਾਲਾ ਪ੍ਰੀਤਮ ਜੀ ਦੀਆਂ ਵਡਿਆਈਆਂ ਕਰ ਰਹੀਆਂ ਨੇ ਸੰਗਤਾਂ, ਤੇ ਬਾਲਾ ਪ੍ਰੀਤਮ ਨੂੰ ਧੰਨ ਕਹਿ ਰਹੀਆਂ ਨੇ ਸੰਗਤਾਂ। ਜਦੋਂ ਸਤਿਗੁਰੂ ਜੀ ਦੀ ਪਾਲਕੀ ਸ਼ਹਿਰ ਦੇ ਵਿੱਚ ਪਹੁੰਚਦੀ ਹੈ ਤੇ ਇੱਕਦਮ ਸਤਿਗੁਰ ਦੇ ਕੰਨਾਂ ਦੇ ਵਿੱਚ ਨਾ ਇੱਕ ਬੜੀ ਦਰਦਨਾਕ ਆਵਾਜ਼ ਪੈਂਦੀ ਹੈ, ਬੜੀ ਦਰਦਨਾਕ, ਜਿਵੇਂ ਕੋਈ ਹਾਏ ਹਾਏ ਕਰਦਾ ਹੋਵੇ, ਹਾਏ ਹਾਏ। ਸਤਿਗੁਰ ਨੇ ਉਹ ਸਿੱਖਾਂ ਨੂੰ ਇਸ਼ਾਰਾ ਕੀਤਾ ਵੀ ਪਾਲਕੀ ਥੱਲੇ ਜ਼ਮੀਨ ਤੇ ਰੱਖੋ। ਪਾਲਕੀ ਥੱਲੇ ਜ਼ਮੀਨ ਤੇ ਰੱਖੀ। ਸਤਿਗੁਰੂ ਪਾਲਕੀ ਚੋਂ ਬਾਹਰ ਨਿਕਲੇ ਨੇ। ਸਤਿਗੁਰੂ ਨੇ ਬੜੀ ਸੁੰਦਰ ਦਸਤਾਰ ਸਜਾਈ ਹੋਈ ਹੈ, ਛੋਟੀ ਜਿਹੀ ਕਲਗੀ ਲੱਗੀ ਦਸਤਾਰ ਦੇ ਉੱਪਰ।
ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ। ਸਤਿਗੁਰੂ ਕੀ ਵੇਖਦੇ ਨੇ, ਇੱਕ ਦੂਰ ਕੋਈ ਬੰਦਾ ਬੈਠਾ ਹੈ, ਉਹ ਹਾਏ ਹਾਏ ਪਿਆ ਕਰਦਾ ਹੈ। ਵੇਖੋ ਸਤਿਗੁਰੂ ਕਿੰਨੇ ਦਿਆਲੂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਮੇਰੇ ਗਰੀਬ ਨਵਾਜ਼ ਸਤਿਗੁਰੂ ਜੀ ਬਾਲਾ ਪ੍ਰੀਤਮ ਜੀ ਆਪ ਚੱਲ ਕੇ ਉਸ ਦੇ ਕੋਲ ਗਏ। ਕੀ ਵੇਖਦੇ ਨੇ, ਜਿਹੜਾ ਸਰੀਰ ਹਾਏ ਹਾਏ ਕਰਦਾ ਪਿਆ, ਉਹ ਸਰੀਰ ਤੇ ਕੋਹੜ ਹੋਇਆ ਪਿਆ ਹੈ, ਪਾਗ ਵਗਦੀ ਪਈ ਹੈ, ਮੱਖੀਆਂ ਭਿੰਨ ਭਿੰਨ ਕਰ ਰਹੀਆਂ ਨੇ, ਉਹ ਹਾਏ ਹਾਏ ਪਿਆ ਕਰਦਾ ਹੈ। ਜਦੋਂ ਸਤਿਗੁਰੂ ਕੋਲ ਗਏ, ਉਹ ਕੋਹੜੀ ਨੇ ਗੁਰਮੁਖੋ, ਜਿਹਦੇ ਸਰੀਰ ਤੇ ਕੋਹੜ ਹੋਇਆ ਪਿਆ, ਦੋਵੇਂ ਹੱਥ ਜੋੜ ਲਏ, ਆਖਣ ਲੱਗਾ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਕਿਰਪਾ ਕਰੋ, ਮੇਰੇ ਗਰੀਬ ਤੇ ਵੀ ਕਿਰਪਾ ਕਰੋ, ਮੇਰੇ ਕੋਹੜੀ ਤੇ ਵੀ ਸਤਿਗੁਰੂ ਜੀ ਕਿਰਪਾ ਕਰੋ। ਤੁਸੀਂ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਹੋ। ਗੁਰੂ ਨਾਨਕ ਪਾਤਸ਼ਾਹ ਜੀ ਬੜੇ ਦਿਆਲੂ ਸਨ, ਬੜੀਆਂ ਰਹਿਮਤਾਂ ਗੁਰੂ ਨਾਨਕ ਪਾਤਸ਼ਾਹ ਨੇ ਵਰਸਾਈਆਂ। ਉਸੇ ਤਰ੍ਹਾਂ ਅੱਜ ਤੁਸੀਂ ਵੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਹੋ, ਆਪਦੀ ਰਹਿਮਤਾਂ ਵਰਸਾ ਰਹੇ ਹੋ। ਭਾਗਾਂ ਵਾਲਿਓ, ਉਹ ਕੋਹੜੀ ਕੀ ਆਖਣ ਲੱਗਾ, ਕਹਿੰਦਾ ਸਤਿਗੁਰੂ ਜੀ, ਮੈਂ ਤੁਹਾਡੇ ਗੁਰਸਿੱਖਾਂ ਦੇ ਕੋਲ ਸੁਣਿਆ ਹੈ, ਗੁਰੂ ਨਾਨਕ ਪਾਤਸ਼ਾਹ ਜੀ ਪਹਿਲੇ ਜਾਮੇ ਦੇ ਵਿੱਚ ਆਪ ਦੀਪਾਲਪੁਰ ਕੋਹੜੀ ਦੇ ਕੋਲ ਗਏ ਸਨ। ਉਹਦਾ ਸਤਿਗੁਰ ਨੇ ਕੋਹੜ ਦੂਰ ਕੀਤਾ ਸੀ ਦੀਪਾਲਪੁਰ ਕੋਹੜੀ ਦਾ। ਤੇ ਤੀਜੇ ਜਾਮੇ ਦੇ ਵਿੱਚ ਜਦੋਂ ਪ੍ਰੇਮਾ ਕੋਹੜੀ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਗਿਆ, ਜਿੱਥੇ ਗੁਰੂ ਅਮਰਦਾਸ ਪਿਤਾ ਜੀ ਨੇ ਉਹਦਾ ਕੋਹੜ ਦੂਰ ਕੀਤਾ, ਉੱਥੇ ਸਤਿਗੁਰੂ ਧੰਨ ਗੁਰੂ ਅਮਰਦਾਸ ਜੀ ਨੇ ਉਹਦਾ ਵਿਆਹ ਵੀ ਮੱਥੋ ਨਾਮ ਦੀ ਲੜਕੀ ਦੇ ਨਾਲ ਕੀਤਾ ਸੀ। ਤੇ ਸਮਾਂ ਆਉਣ ਤੇ ਗੁਰੂ ਅਮਰਦਾਸ ਪਿਤਾ ਜੀ ਨੇ ਇਹਨਾਂ ਨੂੰ ਮੰਜੀ ਵੀ ਸੌਂਪੀ ਤੇ ਸਿੱਖੀ ਦੇ ਪ੍ਰਚਾਰ ਵਾਸਤੇ ਤੋਰਿਆ ਸੀ। ਹੈ ਪ੍ਰੇਮਾ ਕੋਹੜੀ ਸੀ ਮਹਾਰਾਜ ਜੀ, ਤੇ ਇਹਦਾ ਨਾਮ ਰੱਖਿਆ ਸਤਿਗੁਰੂ ਨੇ ਮੁਰਾਰੀ। ਤੇ ਤੁਸੀਂ ਵੀ ਉਹ ਜੋਤ ਹੋ ਮਹਾਰਾਜ ਜੀ, ਕਿਰਪਾ ਕਰੋ, ਬਖਸ਼ਿਸ਼ ਕਰੋ, ਮੇਰਾ ਕੋਹੜ ਦੂਰ ਕਰੋ। ਹੁਣ ਬਾਲਾ ਪ੍ਰੀਤਮ ਜੀ ਨੇ ਆਪਣੇ ਚੋਲੇ ਤੇ ਜੇਬ 'ਚ ਹੱਥ ਪਾਇਆ ਤੇ ਇੱਕ ਰੁਮਾਲ ਕੱਢਿਆ, ਸਾਡਾ ਇਤਿਹਾਸ ਕਹਿੰਦਾ। ਉਹ ਰੁਮਾਲ ਕੋਹੜੀ ਵੱਲ ਸੁੱਟਿਆ, ਆਖਿਆ ਗੁਰੂ ਨਾਨਕ ਦਾ ਨਾਮ ਲੈ ਕੇ ਆਪਣੇ ਸਰੀਰ ਤੇ ਇਹ ਰੁਮਾਲ ਫੇਰ। ਭਾਗਾਂ ਵਾਲਿਓ, ਇਹ ਗੁਰੂ ਨਾਨਕ ਜੀ ਦੇ ਘਰ ਇਹ ਰਹਿਮਤਾਂ ਬਖਸ਼ਿਸ਼ਾਂ ਵਰਤਦੀਆਂ ਨੇ, ਵਰਤਦੀਆਂ ਨੇ।
ਜਦੋਂ ਉਹ ਰੁਮਾਲ ਫੇਰਿਆ ਹੈ ਕੋਹੜੀ ਆਪਣੇ ਸਰੀਰ ਤੇ, ਤੇ ਨਾਲ ਨਾਲ ਮੁਖ ਤੋਂ ਇਹ ਪੰਕਤੀ ਪੜ੍ਹਿਆ। ਪਤਾ ਕਿਹੜੀ ਪੰਕਤੀ ਪੜ੍ਹਦਾ ਪਿਆ? ਆਓ ਦਾਸ ਦਾ ਦਿਲ ਹੈ, ਜਿੰਨੀਆਂ ਭੈਣਾਂ ਬੈਠੀਆਂ ਜੀ, ਹੁਣ ਬਿਲਕੁਲ ਧਿਆਨ ਦਿਓ। ਅੱਜ ਗੁਰੂ ਕੋਲੋਂ ਬਖਸ਼ਿਸ਼ਾਂ ਲੈ ਕੇ ਜਾਣੀ ਹੈ ਆਪਾਂ। ਤੇ ਉਹ ਕੀ ਪੰਕਤੀ ਪੜ੍ਹਦਾ ਪਿਆ ਹੈ? ਉਹ ਕੋਹੜੀ ਨਾਲ ਨਾਲ ਰੁਮਾਲ ਆਪਣੇ ਸਰੀਰ ਤੇ ਫਿਰਦਾ ਪਿਆ, ਨਾਲ ਨਾਲ ਬੇਨਤੀਆਂ ਕਰ ਰਿਹਾ ਕਿ ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ, ਗੱਜ ਕੇ, ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ।
ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ।
ਦੁਖੀਏ ਕਾ ਮਿਟਾਵ ਪ੍ਰਭ ਸੋਗ, ਦੁਖੀਏ ਕਾ ਮਿਟਾਵ ਪ੍ਰਭ ਸੋਗ।
ਕਾ ਮਿਟਾਓ ਪ੍ਰਭ ਸੋਗ, ਦੁਖੀਏ ਕਾ ਮਿਟਾਓ ਪ੍ਰਭ ਸੋਗ।
ਦੁਖੀਏ ਕਾ ਮਿਟਾਵ ਪ੍ਰਭ ਸੋਗ, ਦੁਖੀਏ ਕਾ ਮਿਟਾਵ ਪ੍ਰਭ ਸੋਗ।
ਕਾ ਮਿਟਾਓ ਪ੍ਰਭ ਸੋਗ, ਦੁਖੀਏ ਕਾ ਮਿਟਾਓ ਪ੍ਰਭ ਸੋਗ।
ਭਾਗਾਂ ਵਾਲਿਓ, ਜਦ ਰੁਮਾਲ ਫੇਰਿਆ, ਨਾਲ ਨਾਲ ਬੇਨਤੀਆਂ ਕੀਤੀਆਂ, ਤਾਂ ਸਰੀਰ ਕੰਚਨ ਵਰਗਾ ਹੋ ਗਿਆ, ਕੰਚਨ ਵਰਗਾ। ਹੁਣ ਬਾਲਾ ਪ੍ਰੀਤਮ ਜੀ ਅਗਾਂਹ ਚੱਲੇ ਨੇ ਤੇ ਇਹ ਦੋਵੇਂ ਹੱਥ ਜੋੜ ਕੇ ਫਿਰ ਅੱਗਲ ਵੰਡੀ ਖਲੋ ਗਿਆ। ਸਤਿਗੁਰੂ, ਮੇਰੀ ਇੱਕ ਹੋਰ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਹੁਣ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਥੋੜਾ ਮੁਸਕਰਾ ਪਏ, ਕਹਿੰਦੇ ਤੇਰੇ ਸਰੀਰ ਦਾ ਕੋਹੜ ਤਾਂ ਦੂਰ ਹੋ ਗਿਆ ਹੁਣ, ਹੁਣ ਕੀ ਕਹਿਣਾ? ਸਤਿਗੁਰੂ, ਇਹ ਸਰੀਰ ਦਾ ਕੋਹੜ ਤਾਂ ਦੂਰ ਹੋ ਗਿਆ, ਕਿਰਪਾ ਕਰੋ ਮਨ ਦਾ ਕੋਹੜ ਵੀ ਦੂਰ ਹੋ ਜਾਵੇ। ਭਾਗਾਂ ਵਾਲਿਓ, ਇਹ ਵਿਰਲੇ ਹੀ ਹੁੰਦੇ ਨੇ ਜਿਨ੍ਹਾਂ ਨੂੰ ਇਹ ਸੋਝੀ ਹੁੰਦੀ ਹੈ, ਨਹੀਂ ਤਾਂ ਸਾਰੀ ਸਾਰੀ ਜ਼ਿੰਦਗੀ ਬੀਤ ਜਾਂਦੀ ਗੁਰਮੁਖ, ਮਨ ਦੇ ਕੋਹੜ ਦਾ ਪਤਾ ਹੀ ਲੱਗਦਾ ਹੀ ਨਹੀਂ ਗੁਰਮੁਖੋ। ਬੰਦਾ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਿੱਚ ਲਾ ਦਿੰਦਾ ਕਿ ਮੇਰੇ ਵਰਗਾ ਕੋਈ ਹੈ ਹੀ ਨਹੀਂ, ਜੋ ਮੈਂ ਕਹਿੰਦਾ ਉਹ ਸਹੀ ਆ, ਜੋ ਮੈਂ ਕਰਦਾ ਉਹ ਸਹੀ ਆ। ਸਾਰੀ ਜ਼ਿੰਦਗੀ ਇਸੇ 'ਚ ਲੰਘ ਜਾਂਦੀ ਗੁਰਮੁਖੋ, ਮੈਂ ਮੇਰੀ ਮੈਂ ਮੇਰੀ ਦੇ ਵਿੱਚ। ਅੱਜ ਗੁਰਮੁਖੋ ਆਖਣ ਲੱਗਾ ਏ, ਸਤਿਗੁਰੂ ਆਪ ਜੀ ਨੇ ਕਿਰਪਾ ਕੀਤੀ, ਇਹ ਤਨ ਤਾਂ ਅਰੋਗ ਹੋ ਗਿਆ, ਸਤਿਗੁਰੂ ਜੀ ਕਿਰਪਾ ਕਰੋ ਮਨ ਵੀ ਅਰੋਗ ਹੋ ਜਾਵੇ।
ਤੇ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਖਣ ਲੱਗੇ, ਉਹ ਭਲਿਆ, ਜੇ ਚਾਹੁੰਨਾ ਨਾ, ਜੇ ਚਾਹੁੰਨਾ ਕਿ ਮਨ ਵੀ ਅਰੋਗ ਹੋ ਜਾਵੇ, ਫਿਰ ਸ਼ਬਦ ਦੀ ਕਮਾਈ ਕਰਨੀ ਪਵੇਗੀ, ਸ਼ਬਦ ਦੀ। ਜਿਉਂ-ਜਿਉਂ ਸ਼ਬਦ ਦੀ ਕਮਾਈ ਕਰੇਗਾ ਤਾਂ ਮਨ ਅਰੋਗ ਹੋ ਜਾਵੇਗਾ। ਸਤਿਗੁਰੂ, ਕਿਹੜੇ ਸ਼ਬਦ ਦੀ ਕਮਾਈ ਕਰਨੀ ਹੈ? ਭਾਗਾਂ ਵਾਲੇ, ਉਸ ਵੇਲੇ ਸਤਿਗੁਰੂ ਜੀ ਸਾਰੀ ਸੰਗਤ ਨੂੰ ਆਖਣ ਲੱਗੇ, ਸੰਗਤ ਜੀ ਨੂੰ ਇੱਥੇ ਚੌਂਕੜੇ ਮਾਰ ਲਓ। ਸੰਗਤ ਨੇ ਚੌਂਕੜੇ ਮਾਰ ਲਏ। ਉਹ ਗੁਰਮੁਖ ਨੇ ਵੀ, ਗੁਰਮੁਖੋ ਜਿਹਦਾ ਸਤਿਗੁਰ ਨੇ ਕੋਹੜ ਦੂਰ ਕੀਤਾ ਹੈ, ਉਹਨੇ ਵੀ ਚੌਂਕੜਾ ਸੰਗਤ 'ਚ ਮਾਰ ਲਿਆ। ਹੁਣ ਸਤਿਗੁਰੂ ਜੀ ਕਹਿੰਦੇ, ਫਿਰ ਇਹ ਸ਼ਬਦ ਦੀ ਕਮਾਈ ਕਰਨੀ ਹੈ। ਕਿਹੜੇ ਸ਼ਬਦ ਦੀ? ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਜੀ ਆਖਣ ਲੱਗੇ, ਉਹ ਭਲਿਆ, ਜਿਉਂ-ਜਿਉਂ ਸ਼ਬਦ ਦੀ ਕਮਾਈ ਕਰੇਗਾ, ਤੇਰਾ ਮਨ ਵੀ ਅਰੋਗ ਹੁੰਦਾ ਜਾਏਗਾ।